ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਤੋਕੜ ਗੱਭਣ ਵੈੜ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਾ ਕਿਰਪਾ ਮਾਲਕ ਦੀ। ਸਾਰੇ YouTube ਤੇ ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦੇ ਘਰ ਹੱਸਦੇ ਵਸਦੇ ਰਹਿਣ।
ਬਿਲਕੁਲ ਵੀਰ ਜੀ। ਤਾਂ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਕਾਪਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ।
ਮੋਬਾਈਲ ਨੰਬਰ ਹੈਗਾ ਜੀ 8528613594।
ਠੀਕ ਹੈ ਵੀਰ ਜੀ। ਤਾਂ ਪਿਛਲੀ ਵੀਡੀਓ ਵਾਲੇ ਫਿਰ ਜਲਦੀ ਪਸ਼ੂ ਵੇਚ ਗਏ?
ਮਾਲਕ ਦੀ ਕਿਰਪਾ ਰਹੀ, ਉਹ ਇੱਕ ਦਿਨ 'ਚ ਹੀ ਮਾਲ ਵਿਕ ਗਿਆ ਹੈ ਕਿ ਨਹੀਂ?
ਹਾਂਜੀ, ਠੀਕ ਹੈ ਜੀ। ਰੇਟ ਵੇਖਦਾ ਵੀਰ ਜੀ, ਪਸ਼ੂ ਸਾਫ ਸੁਥਰਾ ਤਾਂ ਸੱਚਾਈ ਵੇਖਦੀ ਆ, ਮੇਨ ਗੱਲ ਹਨਾ ਜੀ।
ਰੇਟ ਵਿਕਦਾ ਅੱਜ। ਹਾਂਜੀ ਹਾਂਜੀ, ਚਾਹੀਏ। ਅੱਜ ਵੀ ਕੁਲਵਿੰਦਰ ਜੀ ਦੋ ਝੋਟਿਆਂ ਦੋਨੋਂ ਮਾਲ ਵੇਚੀਆਂ ਨੇ, ਬੱਚੇ ਦੋਵਾਂ ਦੇ ਹੈ ਨੀਗੇ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਮੇਰਾ ਵੀਰ ਭਰਾ ਤੋਕੜਾਂ ਲਾ ਲੇ, ਜਿੱਦਾਂ ਮਰਜ਼ੀ ਲਾ ਲੇ, ਜਦੋਂ ਬੱਚੇ ਨਹੀਂ ਹੈਗੇ ਅਸੀਂ ਕੁਛ ਨਹੀਂ ਕਹਿ ਸਕਦੇ ਇਹਦੇ 'ਚ, ਹੈ ਕਿ ਨਹੀਂ?
ਬਿਲਕੁਲ ਕਹਿ ਸਕਦੇ ਮੈਨੂੰ ਬਿਲਕੁਲ ਬਿਲਕੁਲ, ਬੱਚੇ ਇਹਨਾਂ ਦੇ ਮਰ ਗਏ ਹਨਾ।
ਬੱਚੇ ਮਰ ਗਏ ਦੋਵਾਂ ਦੇ।
ਤਾਂ ਬਾਕੀ ਵੀਰਿਓ ਤੁਸੀਂ ਤੋਕੜ ਲਾ ਲਓ, ਸੱਜਰ ਲਾ ਲਓ, ਤੁਸੀਂ ਆਪ ਦਾ ਵੇਖ ਕੇ ਲਓ ਹਨਾ ਜੀ।
ਆਪ ਦੀ ਵੇਖ ਕੇ ਲਓ ਭਾਜੀ, ਇੱਥੇ ਆਣ ਕੇ ਫੁੱਲ ਤਸੱਲੀ ਕਰਕੇ ਖੜੋ।
ਤਾਂ ਬਿਲਕੁਲ ਠੀਕ ਹੈ ਜੀ।
ਕਿਸੇ ਮੇਰੇ ਵੀਰ ਭਰਾ ਨੂੰ ਇਦਾਂ ਮਾਲ ਨਹੀਂ ਭੇਜਿਆ ਜਾਵੇ, ਇੱਥੇ ਆਣ ਕੇ ਜਿਹੜਾ ਤਸੱਲੀ ਕਰੇਗਾ ਉਹਨੂੰ ਮਾਲ ਲੈ ਭੇਜਿਆ ਜਾਊਗਾ। ਠੀਕ ਨਹੀਂ?
ਬਿਲਕੁਲ ਵੀਰ ਜੀ,
ਕੱਲ ਨੂੰ ਕਿਸੇ ਵਪਾਰੀ ਭਰਾ ਨੂੰ ਬਦਨਾਮੀ ਮਿਲੇ ਜਾਂ ਕੋਈ ਬਦਨਾਮੀ ਦਵੇ, ਆਪਾਂ ਉਹ ਚੀਜ਼ ਸੁਣਨੀ ਨਹੀਂ ਚਾਹੁੰਦੇ।
ਬਿਲਕੁਲ
ਇੱਥੇ ਆਣ ਕੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਉਹਦੀ ਆਪਣੀ ਮਰਜ਼ੀ ਹੈ।
ਬਿਲਕੁਲ ਵੀਰੇ। ਹਾਂਜੀ, ਇਹੋ ਬੇਨਤੀ ਹੁੰਦੀ ਵੀਰ ਜੀ ਆਪਣੀ ਵੀ ਹਰ ਵੀਡੀਓ 'ਚ ਵੀ ਤੁਸੀਂ ਚਵਾਈ ਕਰਨੀ, ਵੇਖ ਪਰਖ ਕੇ ਲੈਣੀ, ਉਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਆ।
ਬੇਨਤੀ ਹਾਂਜੀ, ਆਪ ਦੀ ਜ਼ਿੰਮੇਵਾਰੀ ਆ।
ਜੇ ਤੁਸੀਂ ਆਨਲਾਈਨ ਵੀ ਮੰਗਵਾਉਂਦੇ ਹੋ, ਉਹ ਆਪ ਦੀ ਜ਼ਿੰਮੇਵਾਰੀ ਤੇ ਮੰਗਾਓ ਹਨਾ ਜੀ।
ਹਾਂਜੀ ਹਾਂਜੀ। ਆਹ ਵੀਰ ਜੀ ਇੱਕ ਗਾਂ ਤੋਕੜ ਗੱਭਣ, ਸਾਡੇ ਕੋਲ 10 ਲੀਟਰ ਦੁੱਧ ਆ, ਢਾਈਆਂ ਮਹੀਨੇ ਦੀ ਗੱਭਣ ਆ, ਆਪਾਂ ਚੈੱਕ ਕਰਵਾਈ ਆ, ਵੀਡੀਓ ਵੀ ਨਾਲ ਖੁਦ ਬਣਾਈ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਜੇ ਕਿਸੇ ਨੇ ਵੀਡੀਓ ਤੇ ਯਕੀਨ ਕਰਨਾ ਵਾ ਠੀਕ ਹੈ ਜੀ, ਨਹੀਂ ਕਰਦਾ ਆਪਣਾ ਡਾਕਟਰ ਲਿਆ ਕੇ ਚੈੱਕ ਕਰਾਵੇ, ਆਪਣੀ ਤਸੱਲੀ ਫੁੱਲ ਕਰੇ, ਕਿਉਂਕਿ ਜਿਹਨੇ ਪੈਸੇ ਖਰਚਣੇ ਆਪਣੀ ਤਸੱਲੀ ਫੁੱਲ ਕਰ ਸਕਦਾ ਹੈ ਕਿ ਨਹੀਂ?
ਹਾਂਜੀ, ਚੈੱਕ ਕਰਾਵੇ, ਬਿਲਕੁਲ ਤਸੱਲੀ ਫੁੱਲ ਕਰ ਸਕਦਾ ਜੀ।
ਕੱਲ੍ਹ ਨੂੰ ਇੱਕ ਦੂਜੇ ਨਾਲ ਆਪਾਂ ਬਦਨਾਮੀ ਦੇਈਏ, ਆਪਾਂ ਉਹ ਕੰਮ ਨਹੀਂ ਕਰਨਾ।
ਤਾਂ ਬਿਲਕੁਲ
ਇੱਥੇ ਆਣ ਕੇ ਵੀਰ ਆਪਣਾ ਕੋਲ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਇਹ ਦੋਨਾਂ ਝੋਟੇ ਕੋਲ ਦੁੱਧ 8-8 ਕਿਲੋ ਆ, ਗਾਂ ਕੋਲ 10 ਕਿਲੋ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਤਾਂ ਬਾਕੀ ਵੀਰ ਜੀ, ਕਿਦਾਂ ਤੁਹਾਡਾ ਲੰਮੇ ਸਮੇਂ ਤੋਂ ਕੰਮ ਹੈ ਹਨਾ, ਪਸ਼ੂ ਵੀ ਜਲਦੀ ਵਿਕਦਾ, ਬਾਕੀ ਯਕੀਨ ਵੀ ਹੁੰਦਾ ਵਾ, ਕੋਈ ਚੱਕਰ ਨਹੀਂ ਆ।
ਜ਼ਰੂਰ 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 ਭਾਜੀ।
ਲੋਕ ਐਵੇਂ ਐਵੇਂ ਖੜਦੇ ਆ ਲੱਦ ਕੇ, ਕੋਈ ਗੱਲ ਨਹੀਂ।
ਆਹ ਝੋਟੀ ਭਾਜੀ ਪਹਿਲਾ ਸੂਆ ਚੌਗੀ ਹੈ ਜੀ, ਹੈ ਕਿ ਨਹੀਂ?
ਬਿਲਕੁਲ, ਤੇ ਪਸ਼ੂ ਵੀ ਜਲਦੀ ਤਾਂ ਹੀ ਤੁਹਾਡੇ ਵਿਕਦੇ ਆ, ਸੱਚਾਈ ਆ।
ਪਸ਼ੂ ਤਾਂ ਹੀ ਵਿਕਦਾ ਮਾਲ। ਹਾਂਜੀ ਜ਼ਰੂਰ ਭਾਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ। ਹਾਂਜੀ, ਇਹ ਝੋਟੀ ਬਾਰੇ ਦੱਸ ਦਿਓ ਪਹਿਲਾਂ।
ਆਹ ਜਿਹੜੀ ਝੋਟੀ ਭਾਜੀ 8 ਲੀਟਰ ਦੁੱਧ ਜੇ, ਦੂਜਾ ਸੂਆ ਜੇ।
ਹਾਂਜੀ, ਇਹਦੇ ਬਾਰੇ। 8 ਲੀਟਰ ਦੁੱਧ, ਦੂਜਾ ਸੂ, ਪਹਾੜੇ ਤੇ ਮਿਲਦੀਆਂ।
ਹਾਂਜੀ, ਦੂਜਾ ਸੂਆ, ਕੋਈ ਟੀਕਾ ਨਹੀਂ ਦਿੰਦੀ, ਪਹਾੜੇ ਤੇ ਆ, ਪਹਾੜੇ ਤੇ ਮਿਲਣ ਡਈ ਆ।
ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ 8 ਕਿਲੋ ਆ। ਇੱਥੇ ਆ ਕੇ ਤਸੱਲੀ ਕਰ ਲੇ ਕੋਈ ਵੀਰ ਆਣ ਕੇ।
ਚੁਆ ਚੂ ਕਿਵੇਂ ਦਾ ਵੀਰ ਜੀ?
ਚਵਾ ਭਾਜੀ ਰੂਮ ਵਰਗਾ ਫੁੱਲ ਆ।
ਠੀਕ ਹੈ ਜੀ।
ਫਿਰ ਬੱਚਾ ਨਿਗਾਹ ਇੱਕ ਨੂੰ ਕਹਿੰਦੇ ਭਾਵੇਂ ਕੋਈ ਤੋਕੜ ਲਾਵੇ, ਜਿੱਦਾਂ ਮਰਜ਼ੀ ਆਪਣੀ ਮਰਜ਼ੀ ਕਰਕੇ ਲੈ ਲੇ, ਹੈ ਕਿ ਨਹੀਂ?
ਬਿਲਕੁਲ ਵੀਰ ਜੀ।
ਖੋਲ ਕੇ ਖੋਲ।
ਤਾਂ ਖੋਲੋ ਵੀਰ ਜੀ। ਤਾਂ ਵੇਖੋ ਵੀਰਿਓ, ਚੰਗੀ ਝੋਟੀ ਆ ਗਈ ਆ, ਐ ਫੇਸ ਕੁਆਲਿਟੀ ਵਧੀਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਤਾਂ ਵੀਰਿਓ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਸ਼ਾਨਦਾਰ ਲੱਗਿਆ ਲੇਵਾ ਜੀ।
ਐ ਸੋਹਣੀ ਝੋਟੀ ਵੀਰੇ, ਸਫਾਈ ਬਹੁਤ ਆ ਲੇਵੇ ਦੀ, ਤਾਂ ਲੇਵਾ ਲੂਆ ਵੀ ਐ ਬਿਲਕੁਲ ਹਜੇ ਐ ਤਾਜ਼ੀਆਂ ਵਰਗਾ ਵੀਰੇ।
ਸਾਫ ਬੜੀ
ਬਾਕੀ ਤੁਸੀਂ ਆਪ ਦਾ ਹਨਾ ਜੀ ਚਵਾ ਰੂਮ ਵਰਗਾ ਲੱਗਾ। ਤਾਂ ਝੋਟੀ ਸ਼ਾਨਦਾਰ ਆ ਵੀਰਿਓ, ਕੋਈ ਸ਼ੱਕ ਨਹੀਂ। ਕੋਈ ਦੂਰੋਂ ਵੀਰ ਚੱਲ ਕੇ ਆਊਗਾ ਤਾਂ ਵੀਰਿਓ ਤੁਸੀਂ ਝੋਟੀ ਛੱਡ ਕੇ ਨਹੀਂ ਜਾਂਦੇ। ਤਾਂ ਮਿਲਦੀਆਂ ਵੀ ਪਹਾੜੇ ਤੇ ਵੀਰ ਕਹਿੰਦਾ, ਕਿਉਂਕਿ ਨਸਲਾਂ ਨੇ ਵੀਰੇ, ਉਹ ਤਾਂ ਵੇਖਣ 'ਚ ਹੀ ਪਤਾ ਲੱਗਦਾ। ਤਾਂ ਲੇਵਾ ਲੂਆ ਵੀ ਘੈਂਟ ਆ, ਥਣ ਥੁਣ ਵਧੀਆ ਲੱਗਿਆ ਵੀਰੇ, ਚਵਾਈ ਵਾਲਾ ਥਣ ਲੱਗਿਆ, ਤਾਂ ਰਾਜੀ ਆ। ਕਿਆ ਬਾਤ ਹੈ ਜੀ, ਲੇਵਾ ਬਹੁਤ ਸਾਫ਼ ਲੱਗਿਆ ਵੀਰੇ, ਥਣ ਥੁਣ ਚੈੱਕ ਕਰ ਲਓ, ਚੰਗੀ ਸੋਹਣੀ ਝੋਟੀ ਆ। ਤਾਂ ਵੀਰ ਜੀ
ਝੋਟੀ ਭਾਜੀ ਫੁਲਕਾਰੀ ਲਾ ਕੇ ਵਿਖਾ ਦਿੰਦੇ, ਸਾਰੀ ਝੋਟੀ ਵਿਖਾ ਦੋ।
ਸੋਹਣੀ ਝੋਟੀ ਹੈ ਵੀਰ ਜੀ, ਸਫਾਈ।
ਝੋਟੀ ਸਾਫ ਬੜੀ ਹੈ। ਦੂਜਾ ਸੂਆ ਵਾ
ਬਿਲਕੁਲ
ਤੇ ਦੋਨੋਂ ਝੋਟੀਆਂ ਮਾਲਵੇ ਦੀਆਂ ਨੇ, ਇੱਧਰ ਦੀਆਂ ਝੋਟੀਆਂ ਨੇਗੀਆਂ।
ਠੀਕ ਹੈ ਜੀ, ਬਿਲਕੁਲ
ਤੇ ਗਾਂ ਵੀ ਜਿਹੜੀਆਂ ਰਕਮ ਵੀ ਡਬਲ ਡਬਲ ਕਰਨ ਵਾਲੀਆਂ ਨੇ, ਹੈ ਕਿ ਨਹੀਂ?
ਬਿਲਕੁਲ ਵੀਰ ਜੀ, ਬਿਲਕੁਲ
ਜਿਹਨੇ ਲੈਣੀ ਆ ਉਹਨੇ ਵੇਖ ਕੇ ਲੈਣੀ। ਚਲੋ ਲੋਕ ਘੱਟ ਤੋਂ ਵੱਧ ਪਰਖੂ ਨੇ, ਇਹੋ ਜਿਹੀ ਗੱਲ ਕੋਈ ਨਹੀਂ ਵੀ ਵਪਾਰੀ ਸਿਆਣਾ ਹੁੰਦਾ, ਘਰਾਂ ਵਾਲੇ ਵੱਧ ਸਿਆਣੇ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਵੀਰੇ,
ਤੇ ਗਾਂ ਪਰ ਇਹ ਵੀ ਡਬਲ ਰਕਮ ਕਰਨ ਵਾਲੀਆਂ ਨੇ।
ਰਕਮ ਵਾਲੀਆਂ ਜੀ।
ਹਾਂਜੀ ਹਾਂਜੀ
ਤਾਂ ਹੁਣ ਵੀ ਦੁੱਧ ਸੋਹਣਾ ਝੋਟੀਆਂ ਥੱਲੇ ਤਾਂ ਦੇਂਦੀਆਂ ਦੇਂਦੀਆਂ ਜੀ, ਬਿਲਕੁਲ।
ਭਾਜੀ, ਹੁਣ ਸੱਜਣਾ ਜਨਾ ਤਾਂ ਹੁਣ ਵੀ ਦੁੱਧ ਦੇਣ ਡੀਆਂ ਨੇ, ਹੈ ਕਿ ਨਹੀਂ? ਤੇ ਬਾਕੀ ਚਲੋ 4 ਦਿਨਾਂ ਦੇ ਮਨ ਲਾਉਣਗੇ ਤਾਂ ਵੱਧ ਵੀ ਸਕਦੀਆਂ।
ਠੀਕ ਹੈ ਵੀਰ ਜੀ, ਠੀਕ ਹੈ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ?
ਮੁੱਲ ਭਾਜੀ ਕਰਨ ਨੂੰ ਆਈ ਕੋਈ 80-90 ਹਜ਼ਾਰ ਰੁਪਇਆ ਨਹੀਂ ਕਰਨ ਦੇ, ਝੋਟੀ ਦਾ ਮੁੱਲ ਕਰਨ ਦੇ 75,000 ਰੁਪਈਆ।
ਹਾਂਜੀ ਹਾਂਜੀ,
ਜਿਹੜੀ ਹਾਂ ਨਾ ਝੋਟੀ ਦਾ 65,000 ਦੀ ਝੋਟੀ ਦੇ ਦਾਂਗੇ, 65,000 ਦੀ ਝੋਟੀ ਦੇ ਦਾਂਗੇ।
ਕਿਆ ਬਾਤ ਹੈ, 65,000 ਦੀ। ਵੀਰੇ ਵੇਖੋ ਵੀਰੇ, ਵਜਨ ਵੁਜਨ ਵੀ ਫੁੱਲ ਆ ਗਿਆ ਝੋਟੀ ਦਾ, ਲੇਵਾ ਵੀ ਘੈਂਟ ਆ ਗਿਆ। ਤਾਂ ਇਹੋ ਵੀਰੇ ਬੱਚਾ ਹੁੰਦਾ ਤਾਂ ਕਿੰਨੀ ਕੀਮਤ ਤੇ ਜਾਂਦੀ ਹਨਾ,
ਭਾਜੀ ਬੱਚਾ ਹੁੰਦਾ ਤਾਂ ਫੇਰ ਝੋਟੀ ਆਪਾਂ ਇੱਕ ਵੀਹ ਦੀ ਝੋਟੀ ਵੇਚਣੀ, ਹੈ ਕਿ ਨਹੀਂ?
ਵੇਖਦੀ ਹੈ ਜੀ ਸਫਾਈਆਂ।
ਸਫਾਈ ਬੜੀ
ਤਾਂ ਹੁਣ 65 ਚੋਂ ਵੀਰ ਜੀ ਹੋ ਜੂ ਛੋਟ ਛਾੜ।
65 ਛੋੜ ਛਾੜੀ ਭਾਜੀ ਹੋਣੀ ਆ, ਜੇ ਕੋਈ ਜ਼ਿਆਦਾ ਮੇਰਾ ਵੀਰ ਕਹੇ ਉਹ ਨਹੀਂ ਹੋ ਸਕਦਾ, ਕਿਉਂਕਿ ਝੋਟੀ ਸਾਫ ਬੜੀ ਆ।
ਠੀਕ ਹੈ ਜੀ, ਬਿਲਕੁਲ, ਹਾਂਜੀ
ਝੋਟਾ ਬੱਚਾ ਮਰੇ ਨੂੰ ਥੋੜਾ ਚਿਰ ਹੋਇਆ ਵਾ, ਪਰ ਆਪਾਂ ਕਿਹਨੂੰ ਕਹਿੰਦੇ ਭਾਈ ਸ਼ੱਕ ਦੀ ਕੋਈ ਤੋਕੜੀ ਮਿਥਲੇ, ਆਪਾਂ ਨਹੀਂ ਕਹਿੰਦੇ ਕਿਸੇ ਨੂੰ ਵੀ ਆਪਣੀ ਮਰਜ਼ੀ ਕਰਕੇ ਲਵੇ।
ਹਾਂਜੀ, ਮਰਜ਼ੀ ਕਰਾਵੇ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਤਾਂ ਚੰਗੀਆਂ ਨਿਸ਼ਾਨੀਆਂ ਨੇ ਦੁੱਧ ਵਾਲੀਆਂ, ਹੈ ਵੀ ਸਲਾਗਾ ਜੀ, ਬਿਲਕੁਲ ਸੋਹਣੀ ਝੋਟੀ ਆ।
ਨਾੜਾ ਭਾਜੀ ਬਹੁਤ ਵੇਖੋ, ਨਾੜਾ ਭਾਜੀ ਮੋਟੀਆਂ ਪੈਪਾਂ ਲੱਗੀਆਂ ਨੇ, ਕੋਈ ਗੱਲ ਨਹੀਂ ਗੀ।
65,000 ਦੀ ਵੀਰ ਕਹਿੰਦਾ ਹੋ ਜੂ।
ਸਾਫ ਬੜੀ ਜੋੜ,
ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਤਾਂ ਵੀਰ ਮੋੜਦਾ ਨਹੀਂ ਕਿਸੇ ਨੂੰ।
ਠੰਡੀ ਬੜੀ ਭਾਜੀ ਝੋਟੀ, ਇਧਰ ਜਿੱਧਰ ਦੇ ਮਰਜ਼ੀ ਥੱਲੇ ਬਹਿ ਜਾ ਝੋਟੀ ਹਟ, ਬਹੁਤ ਸਰੀਰ ਸਾਫ ਹੈ।
ਸਲਾਗਾ ਗਈ ਹਨਾ ਜੀ, ਹਾਂਜੀ। ਤਾਂ 65,000 ਚ ਹੋ ਜੂ ਛੋਟ ਛਾੜ ਵੀਰੇ। ਤਾਂ ਦੂਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸਿਓ ਜੀ।
ਦੂਜਾ ਨੰਬਰ ਤੇ ਭਾਜੀ ਪਹਿਲਾ ਸੂਆ ਜੀ, ਦੁੱਧ ਇਹਦੇ ਕੋਲ 8 ਕਿਲੋ ਆ।
ਹਾਂਜੀ, ਇਹ ਵੀ ਵੀਰੇ ਕੱਦ ਕੁੱਦ ਬਹੁਤ ਵੱਡੇ ਦੀ ਹਨਾ।
ਕੱਦ ਬਹੁਤ ਵੱਡਾ ਭਾਜੀ, ਇਹ ਦੂਜੇ ਸੂਏ ਝੋਟੀ ਬੜੀ ਵੱਡੀ ਬਣਨੀ ਇਹਨੇ।
ਠੀਕ ਹੈ ਜੀ, ਇਹਦਾ ਵੀ ਬੱਚਾ ਨਹੀਂ।
ਇਹਦਾ ਵੀ ਬੱਚਾ ਹੈ ਨਹੀਂ ਭਾਜੀ।
ਠੀਕ ਹੈ ਜੀ। ਤਾਂ ਲੇਵਾ ਲੂਵਾ ਇਹਦਾ ਵੀਰੇ ਘੈਂਟ ਲੱਗਿਆ। ਤਾਂ ਨਾੜਾਂ ਨੂੜਾਂ ਇਹਦੇ ਵੀ ਵੇਖੀਏ ਤਾਂ ਬਹੁਤ ਸ਼ਾਨਦਾਰ ਦੁੱਧ ਵਾਲੀਆਂ ਲੱਗੀਆਂ ਹੋਈਆਂ। ਤਾਂ ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਕੀ ਕਹਿਣੇ ਆ। ਬਾਕੀ ਵੀਰੇ ਬਹੁਤ ਸ਼ਾਨਦਾਰ ਝੋਟੀ ਆ ਇਹ ਵੀ,
ਇਹਦੇ ਪਹਿਲੇ ਸੂਏ ਭਾਜੀ ਕੱਦ ਦੇਖੋ ਕਿੱਡਾ ਵੱਡਾ।
ਬਹੁਤ ਵੱਡੇ ਕੱਦ ਦੀ ਆ ਜੀ। ਤਾਂ ਵੇਖੋ ਵੀਰਿਓ, ਐ ਸੋਹਣੀਆਂ ਝੋਟੀਆਂ ਵੀਰ ਕੋਲੇ, ਇਹਦਾ ਵੀ ਲੇਵਾ ਲੂਆ ਘੈਂਟ ਆ। ਤਾਂ ਮੇਨ ਗੱਲ ਹੁੰਦੀ ਵੀਰੇ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਲੇਵੇ ਦੀਆਂ ਬਹੁਤ ਸਾਫ਼ ਨੇ ਝੋਟੀਆਂ ਦੋਵੇਂ ਹੀ, ਐ ਲੇਵਾ ਸਾਫ਼ ਲੱਗਿਆ, ਘੁਮਾ ਲਓ।
ਆਰਾਮ ਨਾਲ ਜੀ।
ਤਾਂ ਬਹੁਤ ਸ਼ੌਕੀਨ ਝੋਟੀ ਆ ਵੀਰਿਓ, ਚੈੱਕ ਕਰ ਲਓ ਇੱਕ ਵਾਰੀ ਲੇਵਾ ਲਾਗੇ ਤੋਂ। ਤਾਂ ਕੱਦ ਕਾਠ ਦੀ ਗੱਲ ਕਰੀਏ ਵੀਰੇ, ਵੱਡੇ ਕੱਦ ਦੀ ਆ, ਕੋਈ ਨਿੱਕੇ ਦੀ ਮੰਨ ਕੇ ਨਾ ਚੱਲਿਓ, ਸੋਹਣੀਆਂ ਝੋਟੀਆਂ ਨੇ।
ਚਵਾ ਚੂ ਕਿਵੇਂ ਦਾ ਵੀਰ ਜੀ ਇਹਦਾ?
ਚਵਾ ਪੋਲਾ ਰੂ ਵਰਗਾ।
ਐ ਜਮਾਂ ਪੋਲਾ ਚਵਾ ਲੱਗਿਆ।
ਹਾਂਜੀ ਹਾਂਜੀ।
ਵੇਖੋ ਵੀਰੇ, ਬਾਕੀ ਨੋਕ ਵਾਲਾ ਥਣ ਆ ਝੋਟੀ ਨੂੰ ਤੇ ਥਣ ਲੇਵਾ ਵੀ ਬਹੁਤ ਸਾਫ਼ ਹੈ ਇਹਦਾ ਵੀ।
ਸਾਫ ਬੜੀ ਭਾਈ ਝੋਟੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਲੇਵਾ ਲੱਗਿਆ ਜੀ ਇਹਨੂੰ। ਤਾਂ ਕੱਦ ਕਾਠ ਵੀ ਚੰਗਾ ਵਾ, ਇਹ ਵੀ ਵੀਰਿਓ ਸੋਹਣੀ ਝੋਟੀ ਆ। ਵੀਰ ਜੀ, ਇਹਦਾ ਮੁੱਲ?
ਮੁੱਲ ਭਾਜੀ ਦਾ ਕਰਦੇ ਜੇ 85,000 ਰੁਪਈਆ।
ਹਾਂਜੀ।
ਹਾਂ।
ਤਾਂ ਕਿੰਨੇ?
ਤੇ ਜਿਹੜੀ ਝੋਟੀ ਦੇਣੀ ਆ ਨਾ, ਹਾਂ ਨਾ ਝੋਟੀ ਜਿਹੜੀ 70,000 ਰੁਪਈਏ ਦੀ ਦੇਣੀ ਹੈ, 70 ਦੀ ਦੇਣੀ ਝੋਟੀ ਭਾਜੀ ਇਹ ਵੀ।
ਹਾਂਜੀ, 70 ਦੀ ਯਾਰ 1000 ਹੀ ਛੱਡ ਦਿਓ, ਚਲੋ ਰੇਟ ਜਾਇਜ਼ ਆ। ਜੇ ਬੱਚਾ ਹੁੰਦਾ ਚਲੋ ਫਿਰ ਤਾਂ ਝੋਟੀ ਦੀ ਕੀਮਤ ਆਪ ਹੀ ਦੱਸਦੀ ਆ।
ਚਲੋ ਕੋਈ ਨਹੀਂ, 1000 ਰੁਪਏ ਦੀ ਭਾਜੀ ਕੋਈ ਗੱਲ ਨਹੀਂ ਗੀ।
ਹਾਂਜੀ,
ਜੇ ਝੋਟੀ ਦਾ ਬੱਚਾ ਦਾ ਝੋਟੀ ਇਹ ਵੀ ਆਪਾਂ 1.25 ਲੱਖ ਦੀ ਦੇਣੀ ਹੈ ਕਿ ਨਹੀਂ?
ਬਿਲਕੁਲ ਹੱਕ ਰੱਖਦੀ ਹੈ ਸੋ ਬਿਲਕੁਲ
ਝੋਟੀ ਹੈਗੀ ਵੀ ਆ, ਪਰ ਅਗਲੇ ਸੂਏ ਝੋਟੀ ਜਿਹੜੀ ਪੂਰੇ 2 ਦੀ ਹੋਣੀ ਹੈ, ਹੋਣੀ ਜਿੱਦਾਂ ਗੱਲ ਕਰ ਪਹਿਲੇ ਸੂਏ 'ਚ ਹੈ।
ਪੂਰੇ ਹੋਣੀ ਆ ਵੀਰੇ। ਦੂਜੇ ਸੂਏ ਝੋਟੀ ਸਿੰਗਲ ਹੱਡੀ ਆ, ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਬਹੁਤ ਸਾਫ ਬੜੀ ਝੋਟੀ।
ਤਾਂ 70 ਚ ਹਜ਼ਾਰ ਛੱਡਦੇ ਆ, ਤਾਂ ਜੇ ਵੀਰ ਜੀ ਕੋਈ ਜੋੜਾ ਝੋਟੀਆਂ ਦਾ ਪਾ ਲੂ?
ਜੇ ਭਾਜੀ ਕੋਈ ਜੋੜਾ ਪਾਵੇਗਾ ਇਕੱਠਾ ਫੇਰ 65-65 ਹਜ਼ਾਰ ਦਾ ਜੋੜਾ ਜੀ, ਤੇ ਜੇ ਨਹੀਂ ਤੇ ਆ 69 ਦੀ ਜੇ,
ਕਿਆ ਬਾਤ ਹੈ, ਉਹ 65 ਦੀ।
ਉਹ 65 ਦੀ
ਤਾਂ ਵੇਖੋ ਵੀਰੇ, ਸੋਹਣੀਆਂ ਝੋਟੀਆਂ ਨੇ, ਜੋੜਾ ਚੁੱਕ ਲਓ, ਰੇਟ ਜਾਇਜ਼ ਆ ਵੀਰ ਦਾ।
ਦੋਨੋਂ। ਹਾਂਜੀ
65-65 ਹਜ਼ਾਰ ਦੀਆਂ ਦਾ ਵੀਰੇ ਚੋ ਕੇ ਵੀ ਫਿਰ ਪਸ਼ੂ ਵਿਕ ਜਾਂਦਾ ਹਨਾ।
ਭਾਜੀ, ਜਿੱਥੇ ਮਰਜ਼ੀ ਵੇਚਣ ਝੋਟੀਆਂ, ਵੇਖੋ ਝੋਟੀਆਂ ਦੋਨੋਂ ਦੇਸੀ ਝੋਟੀਆਂ ਤਾਂ ਹੈ ਨਹੀਂ ਗੀਆਂ
ਸ਼ਕੀਨ ਝੋਟੀਆਂ ਕਿੱਲੇ ਬੱਜੀਆਂ ਵੀ ਸੋਹਣੀਆਂ ਲੱਗਦੀਆਂ ਜੀ।
ਭਾਜੀ, ਵੇਖਣ ਨੂੰ ਲੋਕਾਂ ਪਸੰਦ ਆ ਗਈ ਹੈ।
ਐ ਸਿੰਗ ਸੁੰਗ ਲੱਗੇ ਸੋਹਣੇ ਵੀਰਿਓ, ਤਾਂ ਕੱਦ ਕਾਠ ਵਾਲੀਆਂ ਨੇ, ਤਾਂ ਬਹੁਤ ਫੇਸ ਕੁਆਲਿਟੀ ਵੀ ਵੇਖੀਏ ਤਾਂ ਬਹੁਤ ਸੋਹਣੀਆਂ ਝੋਟੀਆਂ ਨੇ। ਤਾਂ ਜੋੜਾ 65-65 ਹਜ਼ਾਰ ਦਾ, ਰੇਟ ਜਾਇਜ਼ ਆ ਜੀ। ਠੀਕ ਹੈ ਜੀ,
ਜੋੜਾ 65, ਜੇ ਜੋੜਾ ਕੋ ਲੈ ਫੇਰ 65 65 ਦਾ, ਉਦਾਂ ਨਹੀਂ, ਉਦਾਂ ਇਹ 69 ਦੀ ਆ, ਉਹ 65 ਦੀ ਆ।
65-65 ਦਾ, ਠੀਕ ਹੈ ਜੀ, ਉੱਦਾਂ ਨਹੀਂ, ਠੀਕ ਹੈ, ਉਹ 65 ਦੀ ਹੈ।
ਹਾਂਜੀ
ਤੇ ਬਾਕੀ ਵੀਰੋ ਫੋਨ ਲਾ ਲਿਓ, ਕੋਈ ਨਹੀਂ ਮਾਨ ਤਾਨ ਹੋ ਜੂ। ਥਣ ਥੂਣ ਚੰਗੇ ਲੱਗੇ ਆ, ਮੇਨ ਗੱਲ ਹੁੰਦੀ ਥਣ ਲੇਵੇ ਦਾ ਪਸ਼ੂ, ਉਹ ਵੀਰੇ ਬਹੁਤ ਸਾਫ਼ ਨੇ ਦੋਵੇਂ।
ਜ਼ਰੂਰ ਜ਼ਰੂਰ। ਇੱਕ ਗੱਲ ਕੁਲਵਿੰਦਰ ਭਾਜੀ ਹੋਰ ਹੈਗੀ, ਇੱਥੇ ਆ ਕੇ ਆਪਣੀ ਫੁੱਲ ਤਸੱਲੀ ਕਰਕੇ ਜਾਵੇ ਕੋਈ।
ਬਿਲਕੁਲ
ਕੋਈ ਵਪਾਰੀ ਭਰਾ ਨਹੀਂ ਚਾਹੁੰਦਾ ਵੀ ਮੈਨੂੰ ਬਦਨਾਮੀ ਮਿਲੇ, ਹੈ ਕਿ ਨਹੀਂ?
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ,
ਗਾਹਕ ਦੇ ਆਪਣੀ ਮਰਜ਼ੀ ਇੱਥੇ ਫੁੱਲ ਤਸੱਲੀ ਕਰਕੇ ਖੜੇ, ਕੱਲ ਨੂੰ ਕਮੈਂਟਾਂ ਕਰ ਕਰਕੇ ਕਮੈਂਟ ਮਾਰੇ ਜਾਣੇ ਆ, ਫਲਾਨ ਕਰਤਾ ਵਪਾਰੀ ਢੀਂਗ ਕਰਤਾ, ਆਪਾਂ ਉਹ ਚੀਜ਼ ਸੁਣਨੀ ਨਹੀਂ ਜੇ ਚਾਹੁੰਦੇ, ਠੀਕ ਨਹੀਂ?
ਬਿਲਕੁਲ ਵੀਰ ਜੀ, ਬਿਲਕੁਲ ਜੀ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਨੇ ਵੀਰ ਜੀ।
ਤੇ ਕੋਈ ਮੇਰਾ ਵੀਰ ਭਰਾ ਸਾਹ ਵਾਲੀਆਂ ਚੀਜ਼ਾਂ ਭਾਜੀ, ਕਾਰਨ ਪਤਾ ਕੀ ਭਾਜੀ?
ਤੁਸੀਂ ਆਓ, ਆਪ ਦੀ ਤਸੱਲੀ ਕਰੋ। ਜੇ ਤੁਸੀਂ ਆਨਲਾਈਨ ਮੰਗਵਾਉਂਦੇ ਹੋ ਉਹ ਵੀਰੇ ਫਿਰ ਆਪ ਦੀ ਜ਼ਿੰਮੇਵਾਰੀ ਤੇ ਰੱਖੋ ਹਨਾ।
ਹਾਂਜੀ, ਆਪ ਦੀ ਜ਼ਿੰਮੇਵਾਰੀ ਜ਼ਰੂਰ ਜੀ।
ਹਾਂ,
ਕਾਰਨ ਪਤਾ ਕੀ ਭਾਜੀ, ਹੁਣ ਵੇਖੋ ਵਪਾਰੀ ਭਰਾ ਦੀ ਸੇਵਾ ਜਿਹੜੀ ਥੋੜੀ ਲੱਗ ਗਿਆ। ਹੁਣ ਘਰਾਂ ਵਾਲੇ ਬੰਦੇ ਜਿਹੜੇ ਕਈ ਮੇਰੇ ਵੀਰ ਭਰਾ ਬਹੁਤ ਸੇਵਾ ਕਰਦੇ ਆ, ਪੱਖੇ ਪੁੱਖੇ ਲੱਗੇ, ਕਈਆਂ ਜਾ ਕੇ ਬੰਨ੍ਹ ਦੇਣੀ ਆ, ਤੇ ਜੇ ਚਿੱਟਾ ਕੁੜਤਾ ਪਜਾ ਕੇ ਮੰਤਰੀ ਬਣ ਕੇ ਫਿਰਨਾ ਤੇ ਫੇਰ ਇਹਨਾਂ ਦੁੱਧ ਨਹੀਂ ਜੇ ਦੇਣਾ, ਹੈ ਕਿ ਨਹੀਂ?
ਬਿਲਕੁਲ ਅਲੱਗ ਆ। ਹਾਂ ਬਿਲਕੁਲ ਬਿਲਕੁਲ ਜੀ, ਨਹੀਂ ਦੇਣਾ ਵੀਰ ਜੀ, ਫਿਰ ਕਿੱਥੇ ਦੇਣਾ ਦੁੱਧ? ਬਿਲਕੁਲ ਬਿਲਕੁਲ, ਦੁੱਧ ਦਾ ਸੇਵਾ ਦਾ ਜੀ।
ਇਹਨਾਂ ਦੀ ਵੀਰ ਜੀ ਸੇਵਾ ਚਾਹੀਦੀ ਆ, ਸੇਵਾ ਦਾ ਜੀ
ਹੁਣ ਥਣ ਵੀ ਸਾਫ਼ ਨੇ, ਦੁੱਧ ਵੀਰੇ ਤੁਹਾਡੇ ਪਾਏ ਦਾ ਗਾੜੀ, ਕਿਹੋ ਜਿਹਾ ਪਾਲੋਗੇ ਉਹੋ ਜਿਹਾ ਚੋਲੋਗੇ।
ਪਾਏ ਦਾ ਪਾਏ ਦਾ ਜ਼ਰੂਰ।
ਤਾਂ ਠੀਕ ਹੈ ਜੀ, ਬਾਕੀ ਹਾਂਜੀ ਠੀਕ ਹੈ ਜੀ,
ਤੇ ਇੱਥੇ ਆਓ, ਤਸੱਲੀ ਕਰੋ ਫੁੱਲ, ਕੋਈ ਗੱਲ ਨਹੀਂ ਗੀ। ਜਿੱਥੇ ਮੰਨ ਲਓ ਅੱਜ ਨਹੀਂ ਝੋਟੀ ਜਾਂਦੀ, ਕੱਲ ਨੂੰ ਚੱਲ ਜਾਏਗੀ, ਆਪਣੀ ਤਸੱਲੀ ਫੁੱਲ ਕਰੋ
ਤਸੱਲੀ ਕਰੋ ਬਿਲਕੁਲ ਜੀ। ਤਾਂ ਸੋਹਣੀਆਂ ਝੋਟੀਆਂ ਨੇ ਵੀਰੇ, ਤਾਂ ਬਾਕੀ ਸਾਫ ਸੁਥਰੀਆਂ ਨੇ, ਲੇਵੇ ਲੂਵੇ ਸਾਫ ਨੇ।
ਉਹਦੇ ਵਿੱਚ। ਹਾਂਜੀ ਹਾਂਜੀ
ਤਾਂ ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ, ਮਾਨਤਨ ਹੋ ਜਾਣਗੇ।
ਜ਼ਰੂਰ ਭਾਜੀ।
ਹਾਂਜੀ, ਇਹ ਤੋਕੜ ਗੱਭਣ ਆ ਗਈ।
ਭਾਜੀ ਆਹ ਝੋਟੀ ਹੈ, ਗਾਂ ਜਿਹੜੀ ਹੈ 2.5 ਮਹੀਨੇ ਦੀ ਗੱਭਣ ਹੈ, 2.5 ਮਹੀਨੇ ਦੀ ਗੱਭਣ, 10 ਲੀਟਰ ਦੁੱਧ ਹੈ।
ਹਾਂਜੀ, 2.5 ਮਹੀਨੇ ਦੀ ਗੱਭਣ ਆ ਗਈ ਵੀਰੇ, 10 ਲੀਟਰ ਦੁੱਧ।
ਤੇ ਤੁਹਾਨੂੰ ਵੀਡੀਓ ਵਿਖਾਉਂਦੇ, ਚੈੱਕ ਕਰਾਉਂਦੇ ਡਾਕਟਰ ਦੀ, ਤੇ ਜੇ ਕਿਸੇ ਨੇ ਸਾਡੀ ਵੀਡੀਓ ਤੇ ਰਹਿਣਾ ਠੀਕ ਹੈ, ਜੇ ਨਹੀਂ ਤਾਂ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਹੈ, ਆਪ ਦਾ ਚੈੱਕ ਕਰੋ ਜਾਂ ਕਦੋਂ ਪਹੁੰਚਦੀ ਹੈ ਤੁਸੀਂ ਆਪ ਦੀ ਤਸੱਲੀ ਕਰੋ, ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਹੈ ਜੀ।
ਆਹ ਦਿਖਾ ਲਿਓ, ਆਹ ਆਪਣੀ ਤਸੱਲੀ ਕਰੋ।
ਬਾਕੀ ਚੈੱਕ ਪਾਸ ਆ, ਸੋਹਣੀ ਵੈੜ ਆ, ਲੰਮੀ ਬੇਲ ਬਹੁਤ ਆ ਵੀਰਿਓ, ਤਾਂ ਕੱਦ ਕਾਠ ਵਾਲੀ ਹੈ ਵੀ ਵੈੜ।
ਲਓ ਜੀ ਕੁਲਵਿੰਦਰ ਜੀ, ਵਿਖਾਲ ਦਿਓ ਵੀਡੀਓ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਹੀ ਚੈੱਕ ਹੋਈ ਆ, ਪਿੱਛੋਂ ਆਈ ਗਰੰਟੀ ਤੇ, ਪਰ ਆਪਾਂ ਗਰੰਟੀ ਤੇ ਨਹੀਂ ਗੇ ਰਹੇ, ਆਪਾਂ ਚੈੱਕ ਕਰਵਾਤੀ ਆ, ਹੈ ਕਿ ਨਹੀਂ?
ਬਿਲਕੁਲ। ਨਹੀਂ ਨਹੀਂ, ਉਹ ਜ਼ਰੂਰੀ ਆ। ਬਾਕੀ ਕੋਈ ਵੀਰ WhatsApp ਤੇ ਮੰਗੇ ਉਹਨਾਂ ਨੂੰ ਸੈਂਡ ਕਰ ਦਿਓ ਹਨਾ।
ਜ਼ਰੂਰ ਜ਼ਰੂਰ ਭਾਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਬਾਕੀ ਵੇਖੋ ਵੀਰੇ, ਲੇਵਾ ਲੂਵਾ ਇਹਦਾ ਵੀ ਘੈਂਟ ਲੱਗਿਆ, ਤਾਂ ਹੈ ਵੱਡੇ ਕੱਦ ਕਾਠ ਵਾਲੀ ਹੈ, ਬਹੁਤ ਵੱਡੀ ਵੈੜ ਆ ਵੀਰੇ।
ਵੱਡੇ ਕਾ ਠੰਡੀ ਬੜੀ ਭਾਜੀ। ਇੱਧਰ ਮੋੜ ਪੁੱਤ, ਆਰਾਮ ਨਾਲ ਡੱਕ ਡੱਕ
ਤਾਂ ਕਿੰਨਾ ਦੁੱਧ ਵੀ ਦਊਗੀ ਵੀਰੇ ਮਈਆਂ ਵਰਗਾ, ਕਿਉਂਕਿ ਸਾਹੀਵਾਲ ਪੰਚ ਆ ਗਈ ਹੈ ਤੇ ਬੇਲ ਬਹੁਤ ਲੰਮੀ ਆ। ਤੇ ਥਣ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣਾ ਲੱਗਿਆ, ਚਵਾਈ ਵਾਲਾ ਥਣ ਆ। ਤਾਂ ਵੀਰੇ ਤੋਕੜ ਗੱਬਣ ਵੈੜ ਆ ਗਈ ਜੋ, ਰੇਟ ਵੀਰੇ ਇਹਦਾ ਵੀ ਜਾਇਜ਼ ਕਰ ਦੂਗਾ। ਹੈ ਵੈੜ ਵੱਡੀ ਵੀਰੇ, ਢੁੱਕੀ ਦਾ ਮੁੱਲ ਚੰਗਾ ਪਊ ਵੈੜ ਦਾ।
ਤੋਰੇ ਦੀ ਗਾਂ।
ਸੱਜਰ ਨੇ ਵੀਰ ਜੀ ਚੰਗਾ ਚਵਾਇਆ ਉਹ ਦੁੱਧ, ਕਿੱਡੀ ਵੈੜ ਆ।
ਦੁੱਧ ਭਾਜੀ ਬੇਲ ਬੜੀ ਲੰਮੀ, ਦੁੱਧ ਚੋਣਾ ਚਾਣਾ ਹੁਣ 10 ਲੀਟਰ ਕਰਨ ਡਈ ਏ।
ਹੁਣ ਹੀ 10 ਲੀਟਰ ਆ ਨਾ, ਵੀ ਸੱਜਰ ਤੇ ਚੰਗਾ ਭਰੂਗੀ।
ਬਹੁਤ ਜ਼ਰੂਰ
ਤਾਂ ਹੁਣ ਵੀਰੇ ਚੈੱਕ ਪਾਸ ਜੀ, ਤੋਕੜ ਗੱਬਣ ਵੈੜ ਆ, ਸ਼ਕੀਨ ਵੈੜ ਆ। ਤਾਂ ਬਾਕੀ ਗੱਲ ਕਰੀਏ ਤਾਂ ਕੱਦ ਕਾਠ ਦੀ ਤੇ ਥਣ ਦੀ ਗੱਲ ਕਰੀਏ ਤਾਂ ਬਹੁਤ ਸਪੈਸ਼ਲ ਲੱਗਿਆ ਜੀ, ਚਵਾਈ ਵਾਲਾ ਥਣ ਆ ਗਿਆ ਵੈੜ ਨੂੰ, ਸੋਹਣੀ ਵੈੜ ਆ ਗਈ, ਲੇਵਾ ਲੂਵਾ ਚੰਗਾ ਘੈਂਟ ਲੱਗਿਆ ਹਨਾ ਜੀ।
ਠੰਡੀ ਬੜੀ ਭਾਜੀ, ਏਦਾਂ ਭਾਵੇਂ ਥੱਲੇ ਖਾ ਲਵੇ।
ਤਾਂ ਦੁੱਧ ਵੀ ਸੋਹਣਾ ਵਾ। ਤਾਂ ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਭਾਜੀ ਕਰਨ ਭਾਵੇਂ 45 ਕਰ ਦਈਏ, 40 ਕਰ ਦਈਏ, 35,000 ਦੀ ਵੈਟ ਦੇ ਦਈਏ।
ਹਾਂਜੀ, ਕਿਆ ਬਾਤ ਆ ਜੀ, ਠੀਕ ਆ ਜੀ, ਛੋਟ ਛਾਟ ਕਰ ਦਿਓ ਵਿੱਚ।
ਛੋੜ ਛਾੜ ਕਰ ਦਈਏ।
ਹਾਂਜੀ ਹਾਂਜੀ, 33 ਦੀ।
ਹਾਂ ਨਹੀਂ, 33,000 ਦੀ ਵੈਟ ਜਾਣਾ, 33।
ਤਾਂ ਵੇਖੋ ਵੀਰੇ 33,000 ਦੀ ਵੈੜ ਆ, ਵੱਡੀ ਵੈੜ ਆ, ਤੇ ਟੁੱਕੀ ਦਾ ਮੁੱਲ ਅਲੱਗ ਹੋ ਜਾਣਾ ਜੋ। ਤਾਂ ਇਹ ਵੀ ਰੇਟ ਵੀਰ ਦਾ ਜਾਇਜ਼ ਆ, ਤੋਕੜ ਗੱਬਣ ਵੈੜ ਆ, ਕਿਉਂਕਿ ਵੀਰ ਜੀ ਚੋਈ ਇਹ ਗਾਈਆਂ ਤਾਂ ਨਹੀਂ ਭੱਜਦੀਆਂ ਦੁੱਧੋਂ ਸੇਵਾ ਤੇ ਹਨਾ, ਇਹ ਤਾਂ ਚੋ ਚਾ ਕੇ ਟੁੱਕਣ ਤੱਕ ਭਾਵੇਂ ਚੋਈ ਜਾਓ।
ਨਾ ਨਾ ਭਾਜੀ, ਇਹ ਨਹੀਂ ਭੱਜਦੀਆਂ ਹੁਣ ਵੀ ਵਿਚਾਰੀ ਹੁਣ ਵੀ। ਬਾਕੀ ਗਰਮੀਆਂ ਦਾ ਤੋਹਫਾ ਏ, ਨਾ ਠੰਡ ਮਹਿਸੂਸ ਕਰਨੀ ਨਾ ਇਹਨੇ ਗਰਮੀ ਕਰਨੀ।
ਤੋਹਫਾ ਆ ਜੀ, ਬਿਲਕੁਲ
ਤੇ 10 ਲੀਟਰ ਹੋਣੀ ਦੁੱਧ ਜੇ। ਤੇ 2.5 ਮਹੀਨੇ ਦੀ ਗੱਭਣ ਆ, ਆਈ ਚੈੱਕ ਕਰਵਾਤੀ ਆ।
ਬਿਲਕੁਲ।
ਜੇ ਕਿ ਮੈਂ ਵੀਰ ਭਰਾ ਨੇ ਸਾਡੇ ਤੇ ਨਹੀਂ ਯਕੀਨ ਕਰਨਾ, ਚੈੱਕ ਵੀ ਕਰਵਾ ਸਕਦਾ, ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਹੈ ਵੀਰ ਜੀ, ਸੱਚਾਈ ਹੈ ਵੀਰ ਜੀ ਤੁਹਾਡੇ ਜੋ ਦੱਸਦੇ ਉਹੀ ਪਸ਼ੂ ਦਾ ਨਿਕਲਦਾ।
ਤੇ ਜੇ ਕਿਸੇ ਨੇ ਵੀਡੀਓ ਮੰਗਾ ਕੇ ਵੇਖਣੀ, ਸਾਡੇ ਕੋਲ ਵੀਡੀਓ ਮੰਗਾ ਲਈ, ਟਰੈਕਟਰ ਦੀ ਵੀਡੀਓ ਬਣਾਈ ਹੈ।
ਠੀਕ ਹੈ ਵੀਰ ਜੀ, ਇਹ ਤਾਂ ਸੱਚਾਈ ਹੈ ਜੀ, ਪਸ਼ੂ ਵੀ ਤਾਂ ਵੀਰੇ ਜਲਦੀ ਵਿਕਦਾ ਜੀ, ਤੁਹਾਡਾ ਇਹ ਹੈ ਕਿ ਕੰਮ ਸੱਚਾਈ ਦਾ।
ਹਾਂਜੀ।
ਤਾਂ ਬਾਕੀ ਵੀਰੇ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦੇ, ਰੇਟ ਜਾਇਜ਼ ਆ, ਤਾਂ ਵੈੜ ਵੀ ਜਾਇਜ਼ ਆ, ਝੋਟੀਆਂ ਵੀ ਸੋਹਣੀਆਂ ਨੇ। ਬਾਕੀ ਤੁਸੀਂ ਫੋਨ ਲਾ ਲਿਓ ਵੀਰ ਨੂੰ, ਛੋਟ ਛਾਪਾ ਕੋਈ ਨਹੀਂ ਹੋ ਜੂ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ,
ਹਾਂਜੀ ਹਾਂਜੀ
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਮੋਬਾਈਲ ਨੰਬਰ 8528613544।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ।